ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਵੀਰ ਸੁੱਖੇ ਸਭਰਾ ਦੇ ਕੋਲ ਬੈਠੇ ਆ ਜੀ। ਦੋ ਬੋਲ ਲਿਖੇ ਆ ਉਹਨਾਂ ਦੀ ਕਲਮ ਦੇ ਵਿੱਚੋਂ। ਕੀ ਬੋਲ ਲਿਖੇ ਆ ਜੀ, ਦੇਣਗੇ ਥੋੜੀ ਜੀ ਸੁੱਖਾ ਸਭਰਾ ਜਾਣਕਾਰੀ ਜੀ।
ਫੇਸਬੁੱਕ ਉੱਤੇ ਮਿੰਨਤਾਂ ਮੈਂ ਵੇਖੇ ਕਰਦੇ, ਬੜੇ ਔਖੇ ਆ ਗਰੀਬਾਂ ਦੇ ਡੰਗ ਸਰਦੇ।
ਵਾਹ।
ਫੇਸਬੁੱਕ ਉੱਤੇ ਮਿੰਨਤਾਂ ਮੈਂ ਵੇਖੇ ਕਰਦੇ, ਬੜੇ ਔਖੇ ਆ ਗਰੀਬਾਂ ਦੇ ਡੰਗ ਸਰਦੇ।
ਸਰਦੇ।
ਨਹੀਂ ਲੱਗਦਾ ਗਰੀਬਾਂ ਦੇ ਕੋਈ ਨੇੜੇ ਮਿੱਤਰੋ, ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ। ਲੰਗਰ ਲਾਈਏ ਦਵਾਈਆਂ ਦੇ, ਕਰੀਏ ਫਿਕਰ ਪੜ੍ਹਾਈਆਂ ਦੇ। ਲੰਗਰ ਲਾਈਏ ਦਵਾਈਆਂ ਦੇ, ਕਰੀਏ ਫਿਕਰ ਪੜ੍ਹਾਈਆਂ ਦੇ, ਖੁਸ਼ੀ ਵੰਡੀਏ ਗਰੀਬਾਂ ਦੇ ਵਿਹੜੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ।
ਮਿੱਤਰੋ।
ਭਰੇ ਭਾਂਡੇ ਵਿੱਚ ਪਾਉਂਦੀ ਦੁਨੀਆ, ਵਧਿਆ ਢਿੱਡ ਵਧਾਉਂਦੀ ਦੁਨੀਆ।
ਵਾਹ।
ਭਰੇ ਭਾਂਡੇ ਵਿੱਚ ਪਾਉਂਦੀ ਦੁਨੀਆ, ਵਧਿਆ ਢਿੱਡ ਵਧਾਉਂਦੀ ਦੁਨੀਆ। ਸੱਚ ਬੋਲਣਾ ਪੈਂਦਾ ਕਰਕੇ ਵੱਡੇ ਵੱਡੇ ਜੇਰੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ।
ਡੇਰੇ ਮਿੱਤਰੋ।
ਕਰਦੇ ਆ ਲੋਕੀ ਪੈਸਾ ਦਾਨ ਨਾਲੇ ਗੱਡੀਆਂ, ਵੇਲੇ ਸਾਧਾਂ ਨੂੰ ਡੇਰਿਆਂ 'ਚ ਮੌਜਾਂ ਲੱਗੀਆਂ। ਕਰਦੇ ਆ ਲੋਕੀ ਪੈਸਾ ਦਾਨ ਨਾਲੇ ਗੱਡੀਆਂ, ਵੇਲੇ ਸਾਧਾਂ ਨੂੰ ਡੇਰਿਆਂ 'ਚ ਮੌਜਾਂ ਲੱਗੀਆਂ। ਡੋਬੇ ਇਹਨਾਂ ਨੇ ਕਈਆਂ ਦੇ ਬੇੜੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ।
ਡੇਰੇ ਮਿੱਤਰੋ।
ਬਾਬਾ ਜੀ ਬਾਬਾ ਜੀ ਕਹਿੰਦੀਆਂ, ਆ ਕੇ ਸੰਗਤਾਂ ਪੈਰਾਂ ਦੇ ਵਿੱਚ ਬਹਿੰਦੀਆਂ। ਬਾਬਾ ਜੀ ਬਾਬਾ ਜੀ ਕਹਿੰਦੀਆਂ, ਆ ਕੇ ਸੰਗਤਾਂ ਪੈਰਾਂ ਦੇ ਵਿੱਚ ਬਹਿੰਦੀਆਂ। ਲੱਗੀ ਰਹਿੰਦੀ ਰੌਣਕ ਚਾਰ ਚਫੇਰੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ।
ਡੇਰੇ ਮਿੱਤਰੋ।
ਗੀਤਕਾਰਾ ਗੁੱਸਾ ਕਰੇਗਾ ਜ਼ਰੂਰ ਮੇਰੀ ਗੱਲ ਦਾ, ਦੱਸ ਤੇਰੇ ਦਸਵੰਧ ਨਾਲ ਕਿਹੜਾ ਵੈਦ ਖਾਨਾ ਚੱਲਦਾ। ਗੀਤਕਾਰਾ ਗੁੱਸਾ ਕਰੇਗਾ ਜ਼ਰੂਰ ਮੇਰੀ ਗੱਲ ਦਾ, ਦੱਸ ਤੇਰੇ ਦਸਵੰਧ ਨਾਲ ਕਿਹੜਾ ਵੈਦ ਖਾਨਾ ਚੱਲਦਾ। ਪਿੰਡ ਸਭਰਾਵੀਂ ਤੁਰੇ ਫਿਰਦੇ ਸੁੱਖੇ ਵਰਗੇ ਬਥੇਰੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ। ਸਾਧਾਂ ਨੂੰ ਜ਼ਮੀਨਾਂ ਦਾਨ ਹੁੰਦੀਆਂ, ਖੋਲ੍ਹਣ ਲਈ ਡੇਰੇ ਮਿੱਤਰੋ।
ਡੇਰੇ ਮਿੱਤਰੋ। ਵਾਹ ਬਈ।
ਵਾਹਿਗੁਰੂ ਜੀ ਕਾ ਖਾਲਸਾ। ਅਗਲੀ ਫੇਰ ਗਰੀਬਾਂ ਦੇ ਹੱਕਾਂ ਲਈ ਮੈਂ ਸ਼ੀਰੀ ਦੇ ਭਾਂਡੇ ਲਿਖੇ, ਕਾਮੇ ਦੇ ਭਾਂਡੇ, ਜਿਵੇਂ ਪੁਰਾਣੇ ਸਮੇਂ 'ਚ ਕਾਮਿਆਂ ਦੇ ਭਾਂਡੇ ਵੱਖਰੇ ਵੱਖਰੇ, ਆਹ ਉਸ ਹਿਸਾਬ ਨਾਲ ਮੈਂ ਲਿਖਿਆ ਹੋਇਆ।
ਵੱਖਰੇ ਕਰ ਦਿੰਦੇ ਸੀ ਪਾਣੀ ਪੀਣ ਦਾ ਵੀ। ਬਿਲਕੁਲ ਜੀ, ਬਿਲਕੁਲ।
ਦਾ ਸਾਰਾ ਦਿਨ ਕੰਮਕਾਰ ਕਰੇ, ਡੰਗਰ ਵੱਛਾ ਸਾਂਭਦਾ, ਰੋਟੀ ਖਾ ਕੇ ਸੁਬਾਹ ਸ਼ਾਮ ਆਪੇ ਭਾਂਡੇ ਮਾਂਜਦਾ।
ਵਾਹ ਜੀ ਵਾਹ। ਵਾਹ।
ਸਾਰਾ ਦਿਨ ਕੰਮਕਾਰ ਕਰੇ, ਡੰਗਰ ਵੱਛਾ ਸਾਂਭਦਾ, ਰੋਟੀ ਖਾ ਕੇ ਸਾਰਾ ਦਿਨ ਰੋਟੀ ਖਾ ਕੇ ਆਪੇ ਭਾਂਡੇ ਮਾਂਜਦਾ।
ਵਾਹ ਜੀ।
ਉਸ ਘਰ ਵਿੱਚੋਂ ਕਦੇ ਵੀ ਨਹੀਂ ਦੁੱਖ ਮੁੱਕਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ।
ਵਾਹ ਬਈ।
ਘਰੇ ਆਖਦੀ ਮੈਂ ਕਾਮੇ ਦੇ ਨਹੀਂ ਜੂਠੇ ਭਾਂਡੇ ਚੁੱਕਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ।
ਵਾਹ ਜੀ। ਸੁੱਕਣੇ।
ਘਰੇ ਆਖਦੀ ਮੈਂ ਛੀਰੀ ਦੇ ਨਹੀਂ ਜੂਠੇ ਭਾਂਡੇ ਚੁੱਕਣੇ।
ਚੁੱਕਣੇ।
ਵਿਹਲੜਾਂ ਦੇ ਪੈਰੀਂ ਹੱਥ ਲਾਉਂਦੀ ਦੁਨੀਆ, ਕਾਮੇ ਬੰਦੇ ਦੀ ਕਦਰ ਨਾ ਪਾਉਂਦੀ ਦੁਨੀਆ।
ਦੀ ਦੁਨੀਆ।
ਵਿਹਲੜਾਂ ਦੇ ਪੈਰੀਂ ਹੱਥ ਲਾਉਂਦੀ ਦੁਨੀਆ, ਕਾਮੇ ਬੰਦੇ ਦੀ ਕਦਰ ਨਾ ਪਾਉਂਦੀ ਦੁਨੀਆ।
ਦੁਨੀਆ। ਵਾਹ ਜੀ ਵਾਹ।
ਗੋਹੇ ਕੂੜੇ ਵੀ ਕਈਆਂ ਨੂੰ ਪੈਂਦੇ ਸੁੱਟਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ। ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ, ਸ਼ੀਰੀ ਦੇ ਨੀ ਜੂਠੇ ਭਾਂਡੇ ਚੁੱਕਣੇ।
ਚੁੱਕਣੇ, ਵਾਹ ਜੀ।
ਸ਼ਾਮ ਨੂੰ ਮੁੜੇ ਘਰੋਂ ਜਾਂਦੀ ਆ ਸਵੇਰ ਦੀ, ਸ਼ਾਮ ਨੂੰ ਮੁੜੇ ਘਰੋਂ ਜਾਂਦੀ ਆ ਸਵੇਰ ਦੀ, ਸਾਰਾ ਦਿਨ ਜੁੱਤੀਆਂ ਤੇ ਚੁੰਨੀ ਰਹਿੰਦੀ ਫੇਰਦੀ।
ਸਵੇਰ ਦੀ। ਵਾਹ।
ਸ਼ਾਮ ਨੂੰ ਮੁੜੇ ਘਰੋਂ ਜਾਂਦੀ ਆ ਸਵੇਰ ਦੀ, ਸਾਰਾ ਦਿਨ ਸਿਰ ਉੱਤੋਂ ਲਾਹ ਕੇ ਚੁੰਨੀ ਰਹਿੰਦੀ ਫੇਰਦੀ। ਦਾ ਸ਼ਾਮ ਨੂੰ ਮੁੜੇ ਘਰੋਂ ਜਾਂਦੀ ਆ ਸਵੇਰ ਦੀ, ਸਾਰਾ ਦਿਨ ਜੁੱਤੀਆਂ ਤੇ ਕੱਪੜਾ ਆ ਰਹਿੰਦੀ ਫੇਰਦੀ। ਚਰਨ ਗੰਗਾ ਵਿੱਚੋਂ ਪੀਂਦੀ ਭਰ ਭਰ ਘੁੱਟਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ।
ਵਾਹ।
ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ।
ਭਾਂਡੇ ਚੁੱਕਣੇ, ਵਾਹ ਬਈ।
ਸਾਧ ਦੇ ਅੰਗੀਠੇ ਕੋਲ ਬਹਿ ਕੇ ਨਾਮ ਜਪਦੀ, ਸਾਧ ਦੇ ਅੰਗੀਠੇ ਕੋਲ ਬਹਿ ਕੇ ਨਾਮ ਜਪਦੀ, ਲੰਗਰਾਂ 'ਚ ਜਾ ਜਾ ਜੂਠਾਂ ਚੱਟਦੀ। ਸੱਚ ਸੁਣ ਕੇ ਕਈਆਂ ਦੇ ਅੱਜ ਸਾਹ ਸੁੱਕਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ। ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ।
ਚੁੱਕਣੇ, ਵਾਹ ਬਈ ਵਾਹ।
ਅਕਲ ਦੀ ਅੰਨ੍ਹੀ ਘਾਟ ਆ ਗਿਆਨ ਦੀ, ਜਾ ਕੇ ਡੇਰਿਆਂ 'ਚ ਫਿਰੇ ਖਾਕਾਂ ਛਾਣਦੀ।
ਵਾਹ ਬਈ।
ਅਕਲ ਦੀ ਅੰਨ੍ਹੀ ਘਾਟ ਆ ਗਿਆਨ ਦੀ, ਜਾ ਕੇ ਡੇਰਿਆਂ 'ਚ ਫਿਰੇ ਖਾਕਾਂ ਛਾਣਦੀ।
ਬਿਲਕੁਲ। ਵਾਹ ਜੀ ਵਾਹ।
ਸੋਚਦੇ ਨੀਵੇਂ, ਸੋਚਦੇ ਆ ਨੀਵੇਂ, ਗੱਲੀਂ ਬਾਤੀਂ ਬਣਦੇ ਕਿ ਬੜੇ ਉੱਚ ਨੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ। ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ।
ਜੂਠੇ ਭਾਂਡੇ ਚੁੱਕਣੇ।
ਜਿਹੜੇ ਸਰੋਵਰ ਵਿੱਚੋਂ ਭਰ ਕੇ ਕੈਨੀ ਤੇਰਾ ਮੁੰਡਾ ਲਿਆਉਂਦਾ ਏ, ਜਿਹੜੇ ਸਰੋਵਰ ਵਿੱਚੋਂ ਭਰ ਕੇ ਕੈਨੀ ਤੇਰਾ ਮੁੰਡਾ ਲਿਆਉਂਦਾ ਏ, ਜਿੱਥੇ ਸਾਰੀ ਦੁਨੀਆ ਨਹਾਉਂਦੀ ਉੱਥੇ ਸ਼ੀਰੀ ਤੇ ਭਈਆ ਨਹਾਉਂਦਾ ਏ।
ਵਾਹ ਜੀ ਵਾਹ ਜੀ।
ਸੱਚ ਸੁਣ ਕੇ ਕਈਆਂ ਦੇ ਅੱਜ ਦਿਲ ਟੁੱਟਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ।
ਧੋ ਧੋ ਸੁੱਕਣੇ।
ਘਰੇ ਆਖਦੀ ਮੈਂ ਸ਼ੀਰੀ ਦੇ ਨੀ ਜੂਠੇ ਭਾਂਡੇ ਚੁੱਕਣੇ।
ਭਾਂਡੇ ਚੁੱਕ, ਵਾਹ ਬਈ।
ਛੱਡਦੀ ਨੀ ਕੋਈ ਸੰਗਰਾਂਦ ਮੱਸਿਆ, ਛੱਡਦੀ ਨੀ ਕੋਈ ਸੰਗਰਾਂਦ ਮੱਸਿਆ, ਸੁੱਖੇ ਸਭਰਾਵਾਂ ਵਾਲੇ ਸੱਚ ਦੱਸਿਆ।
ਹੂੰ। ਬੱਲੇ ਸ਼ੇਰਾ।
ਛੱਡਦੀ ਨੀ ਕੋਈ ਸੰਗਰਾਂਦ ਮੱਸਿਆ, ਸੁੱਖੇ ਸਭਰਾਵਾਂ ਵਾਲੇ ਸੱਚ ਦੱਸਿਆ।
ਸਬਰ ਵਾਲੇ ਸੱਚ ਦੇ, ਵਾਹ ਜੀ।
ਸੱਚ ਸੁਣ ਕੇ ਕਈਆਂ ਦੇ ਅੱਜ ਦਿਲ ਟੁੱਟਣੇ, ਡੇਰੇ ਸਾਧਾਂ ਦੇ ਗਲੀਚੇ ਪਾਉਂਦੀ ਧੋ ਧੋ ਸੁੱਕਣੇ।
ਉਹਦੀ ਧੋ ਧੋ ਸੁੱਕਣੇ।
ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ, ਘਰੇ ਆਖਦੀ ਮੈਂ ਕਾਮੇ ਦੇ ਨੀ ਜੂਠੇ ਭਾਂਡੇ ਚੁੱਕਣੇ।
ਨੀ ਜੂਠੇ ਭਾਂਡੇ ਚੁੱਕਣੇ, ਵਾਹ ਬਈ। ਜੂਠੇ ਭਾਂਡੇ ਚੁੱਕਣੇ, ਬੱਲੇ ਸ਼ੇਰਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਬਾਕੀ ਪਤਾ ਗੱਲ ਕੀ ਆ ਇਹਦੇ ਵਿੱਚ, ਕੀ ਗੱਲ ਬਈ, ਸੇਵਾ ਕਰਨ ਦਾ ਆਪਾਂ ਨੂੰ ਭਾਊ ਜੀ ਤਾਂ ਹੀ ਫਾਇਦਾ, ਕੋਈ ਤੇਰ ਮੇਰ ਨਾ ਹੋਵੇ। ਪਹਿਲੇ ਸਮਿਆਂ ਦੇ ਵਿੱਚ ਵਿਚਾਰ ਕੀਤੀ ਜਾਂਦੀ ਸੀ, ਪਰ ਜੇ ਗੱਲ ਕਰੀਏ ਨਾ ਵੀ ਜਿਹੜਾ ਬੰਦਾ ਮਿਹਨਤ ਕਰਦਾ ਹੋਵੇ, ਜਿਵੇਂ ਹੁਣ ਆਪਾਂ ਘਰ ਦੇ ਵਿੱਚ ਬੰਦਾ ਉਹਨੂੰ ਰੱਖਿਆ ਹੁੰਦਾ ਹੈ ਜੀ, ਤੇ ਉਹਦੇ ਤੋਂ ਨਫ਼ਰਤ ਕਰੀ ਜਾਵਾਂ, ਕੰਮ ਕਾਰ ਸਾਰਾ ਕਰਾਵਾਂਗੇ, ਹੈ ਨਾ?
ਹਾਂਜੀ। ਹਾਂਜੀ।
ਤੇ ਜੇ ਸ਼ਾਮਾਂ ਨੂੰ ਰੋਟੀ ਦਾ ਟਾਈਮ ਹੋਵੇ ਤੇ ਆ ਕਹਿੰਦਾ ਮੈਂ ਭਾਂਡੇ ਨਹੀਂ ਚੁੱਕਣੇ, ਇਹਦੇ ਬਰਤਨ ਨਹੀਂ ਮਾਂਜਣੇ, ਤੇ ਮੈਂ ਸਾਧਾਂ ਦੇ ਗੁਰਦੁਆਰਿਆਂ 'ਚ ਮੈਂ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਜੇ ਤੁਸੀਂ ਆਪਣੇ ਘਰ ਦੇ ਵਿੱਚ ਬੰਦੇ ਦੀ ਰੱਖੇ ਬੰਦੇ ਦੀ, ਕਿਉਂਕਿ ਉਹਨਾਂ ਦਾ ਵੀ ਓਨਾ ਹੀ ਹੱਕ ਬਣਦਾ ਹੈ ਵੀ ਕਦਰ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਕਦਰ ਕਰਨੀ ਚਾਹੀਦੀ।
ਕਹਿਣ ਤੋਂ ਭਾਵ ਜੀ ਬੜਾ ਵਧੀਆ ਵੀਰ ਨੇ ਲਿਖਿਆ, ਇਹਦੀ ਕਲਮ ਦੇ ਵਿੱਚ ਇਹ ਗੱਲ ਸਿਖਾਈ ਆ ਵੀ ਕੋਈ ਤੇਰ ਮੇਰ ਨਾ ਰੱਖੋ, ਕਿਉਂਕਿ ਆਪਾਂ ਨੂੰ ਗੁਰਬਾਣੀ ਕੋਈ ਤੇਰ ਮੇਰ ਨਹੀਂ ਦੱਸਦੀ, ਸਾਰੇ ਸਿਸਟਮ ਸਾਂਝੇ ਹੁੰਦੇ ਆ ਜੀ।
ਹਾਂਜੀ ਹਾਂਜੀ, ਹੁਣ
ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ।
ਹਾਂਜੀ,
ਤੇ ਅੱਗੇ ਵੀਰ ਕੀ ਦੱਸ ਰਿਹਾ ਜੀ?
ਅਗਲੇ ਵਿਵਾਦ ਕਹਿੰਦਾ, ਸੱਚ ਬੋਲੋਗੇ ਵਿਵਾਦ ਖੜੇ ਹੋਣਗੇ, ਸੱਚ ਬੋਲੋਗੇ ਵਿਵਾਦ ਖੜੇ ਹੋਣਗੇ, ਤੁਹਾਡੇ ਆਪਣੇ ਵਿਰੋਧ 'ਚ ਖਲੋਣਗੇ। ਸੱਚ ਬੋਲੋਗੇ ਵਿਵਾਦ ਖੜੇ ਹੋਣਗੇ, ਤੁਹਾਡੇ ਆਪਣੇ ਵਿਰੋਧ 'ਚ ਖਲੋਣਗੇ।
ਵਾਹ ਜੀ
ਜਿਉਂਦੇ ਦੀ ਕਦਰ ਨਾ ਪਾਉਂਦੀ ਦੁਨੀਆ, ਮਰਿਆਂ ਦੇ ਪਿੱਛੋਂ ਕਰਦੇ ਆ ਯਾਦ ਮਿੱਤਰੋ।
ਵਾਹ ਜੀ ਵਾਹ।
ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਮਿੱਤਰੋ, ਬੱਲੇ ਸ਼ੇਰਾ।
ਭੁੱਕੀ ਫੀਮ ਉੱਤੇ ਲਾਇਆ ਬੈਨ ਸਰਕਾਰ ਨੇ, ਨਸ਼ਿਆਂ ਦੇ ਰੋਕੇ ਵਹਿਣ ਸਰਕਾਰ ਨੇ।
ਵਾਹ, ਬੱਲੇ ਸ਼ੇਰਾ।
ਭੁੱਕੀ ਫੀਮ ਉੱਤੇ ਲਾਇਆ ਬੈਨ ਸਰਕਾਰ ਨੇ, ਨਸ਼ਿਆਂ ਦੇ ਰੋਕੇ ਵਹਿਣ ਸਰਕਾਰ ਨੇ।
ਬਿਲਕੁਲ।
ਨੇਕਾਂ ਮਾਵਾਂ ਦੇ ਪੁੱਤ ਮਰ ਗਏ ਪੀ ਕੇ ਠੇਕੇ ਦੀ ਸ਼ਰਾਬ ਮਿੱਤਰੋ।
ਵਾਹ
ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਮਿੱਤਰੋ,
ਦਿਨ ਰਾਤ ਲਾਉਂਦੇ ਆ ਦੀਵਾਨ ਬਾਬਾ ਜੀ, ਲੋਕਾਂ ਨੂੰ ਵੰਡਦੇ ਗਿਆਨ ਬਾਬਾ ਜੀ। ਦਿਨ ਰਾਤ ਲਾਉਂਦੇ ਆ ਦੀਵਾਨ ਬਾਬਾ ਜੀ, ਲੋਕਾਂ ਨੂੰ ਵੰਡਦੇ ਗਿਆਨ ਬਾਬਾ ਜੀ।
ਬੱਲੇ ਸ਼ੇਰਾ। ਗਿਆਨ ਬਾਬਾ ਜੀ, ਬੱਲੇ।
ਜਾਂ ਤਾਂ ਪੁੱਛ ਕੇ ਵਿਆਹੁੰਦੇ, ਜਾਂ ਤਾਂ ਪੁੱਛ ਕੇ ਵਿਆਹੁੰਦੇ ਆਪਣੀ ਔਲਾਦ ਮਿੱਤਰੋ। ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ, ਬੱਲੇ ਸ਼ੇਰਾ।
ਨਹੀਂ ਰੰਗਾਂ 'ਚ ਫਰਕ ਸਮਝਾਉਂਦੇ ਬਾਬਾ ਜੀ, ਹਰੇ ਰੰਗ ਦਾ ਨਾ ਚੋਲਾ ਆਪ ਪਾਉਂਦੇ ਬਾਬਾ ਜੀ। ਨਹੀਂ ਰੰਗਾਂ 'ਚ ਫਰਕ ਸਮਝਾਉਂਦੇ ਬਾਬਾ ਜੀ, ਹਰੇ ਰੰਗ ਦਾ ਨਾ ਚੋਲਾ ਆਪ ਪਾਉਂਦੇ ਬਾਬਾ ਜੀ। ਪੈਰਾਂ 'ਚ ਬਿਠਾਉਂਦੇ ਸੰਗਤਾਂ ਪਖੰਡੀ ਕਈ ਸਾਧ ਮਿੱਤਰੋ। ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ,
ਗੁਰੂ ਦੀ ਨਹੀਂ ਮੰਨਦੇ, ਲੀਡਰਾਂ ਦੀ ਮੰਨ ਲੈਂਦੇ ਆ। ਲਾਲਚਾਂ 'ਚ ਆ ਕੇ ਮੋਨੇ ਘੋਨੇ ਸਿਰੇ ਉੱਤੇ ਪੱਗਾਂ ਬੰਨ੍ਹ ਲੈਂਦੇ ਆ।
ਬੱਲੇ ਸ਼ੇਰਾ।
ਗੁਰੂ ਦੀ ਨਹੀਂ ਮੰਨਦੇ, ਲੀਡਰਾਂ ਦੀ ਮੰਨ ਲੈਂਦੇ ਆ। ਲਾਲਚਾਂ 'ਚ ਆ ਕੇ ਮੋਨੇ ਘੋਨੇ ਸਿਰੇ ਉੱਤੇ ਪੱਗਾਂ ਬੰਨ੍ਹ ਲੈਂਦੇ ਆ। ਕੀਤਾ ਪੱਗਾਂ ਨੇ ਕਈਆਂ ਨੂੰ ਬੜਾ ਕਾਮਯਾਬ ਮਿੱਤਰੋ। ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ, ਵਾਹ,
ਕਿਸਾਨਾਂ ਦੀ ਫਸਲ ਕਿਸਾਨਾਂ ਦੇ ਆ ਖੇਤ ਸਰਕਾਰੇ ਨੀ, ਮਰਜ਼ੀ ਤੇਰੀ ਨਾਲ ਲੱਗਦੇ ਕਿਉਂ ਰੇਟ ਸਰਕਾਰੇ ਨੀ।
ਬੱਲੇ ਸ਼ੇਰਾ।
ਕਿਸਾਨਾਂ ਦੀ ਫਸਲ ਕਿਸਾਨਾਂ ਦੇ ਆ ਖੇਤ ਸਰਕਾਰੇ ਨੀ, ਮਰਜ਼ੀ ਤੇਰੀ ਨਾਲ ਲੱਗਦੇ ਕਿਉਂ ਰੇਟ ਸਰਕਾਰੇ ਨੀ। ਲੱਭਣਾ ਨੀ ਕਿਤੋਂ ਰਾਜੇ ਰਣਜੀਤ ਜਿਹਾ ਰਾਜ ਮਿੱਤਰੋ।
ਵਾਹ ਵੀ ਵਿਵਾਦ ਮਿੱਤਰੋ।
ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ। ਵੰਡ ਕੇ ਛਕਣਾ ਕੱਲਾ ਲੰਗਰ ਨਹੀਂ ਹੁੰਦਾ, ਵੰਡਣ ਵਾਲੀਆਂ ਚੀਜ਼ਾਂ ਹੋਰ ਵੀ ਬਥੇਰੀਆਂ ਆ, ਪਰ ਮੈਂ ਦੱਸਣਾ ਨਹੀਂ ਚਾਹੁੰਦਾ ਚੀਜ਼ਾਂ ਕਿਹੜੀਆਂ ਕਿਹੜੀਆਂ ਆ।
ਹੋਰ ਵੀ ਵਾਹ ਸ਼ੇਰਾ। ਕਿਹੜੀਆਂ?
ਵੰਡ ਕੇ ਛਕਣਾ ਕੱਲਾ ਲੰਗਰ ਨਹੀਂ ਹੁੰਦਾ, ਵੰਡਣ ਵਾਲੀਆਂ ਚੀਜ਼ਾਂ ਹੋਰ ਵੀ ਬਥੇਰੀਆਂ ਆ, ਮੈਂ ਦੱਸਣਾ ਨਹੀਂ ਚਾਹੁੰਦਾ ਚੀਜ਼ਾਂ ਕਿਹੜੀਆਂ ਕਿਹੜੀਆਂ ਆ।
ਬੱਲੇ ਸ਼ੇਰਾ।
ਜੇ ਮੈਂ ਦੱਸ ਦਿੱਤਾ ਪੈ ਜਾਣੇ ਪਿੰਡਾਂ 'ਚ ਫਸਾਦ ਮਿੱਤਰੋ। ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ,
ਮਜ਼ਦੂਰ ਵਰਗ ਦੇ ਸਰਪੰਚ ਹੁੰਦੇ ਨਹੀਂ ਪ੍ਰਵਾਨ ਕਈਆਂ ਪਿੰਡਾਂ 'ਚ, ਇਸੇ ਕਰਕੇ ਬਣਦੇ ਸਰਪੰਚ ਕਿਸਾਨ ਕਈਆਂ ਪਿੰਡਾਂ 'ਚ। ਮਜ਼ਦੂਰ ਵਰਗ ਦੇ ਸਰਪੰਚ ਹੁੰਦੇ ਨਹੀਂ ਪ੍ਰਵਾਨ ਕਈਆਂ ਪਿੰਡਾਂ 'ਚ, ਇਸੇ ਕਰਕੇ ਬਣਦੇ ਸਰਪੰਚ ਕਿਸਾਨ ਕਈਆਂ ਪਿੰਡਾਂ 'ਚ। ਉਤਲੇ ਮਨੋਂ ਹੀ ਲਾਉਂਦੀ ਨਾਰਾ ਦੁਨੀਆ, ਸਾਡੀ ਏਕਤਾ ਬੜੀ ਆ ਜਿੰਦਾਬਾਦ ਮਿੱਤਰੋ। ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ, ਵਿਵਾਦ ਮਿੱਤਰੋ।
ਮਜ਼ਦੂਰਾਂ ਨੇ ਗੱਲ ਮਜ਼ਦੂਰਾਂ ਦੀ ਕਰਨੀ ਆ ਤੇ ਕਿਸਾਨਾਂ ਨੇ ਕਿਸਾਨਾਂ ਦੀ, ਸਾਂਝੀ ਗੱਲ ਕੋਈ ਨਹੀਂ ਕਰਦਾ, ਮਰ ਗਈ ਇਨਸਾਨੀਅਤ ਇਨਸਾਨਾਂ ਦੀ।
ਹੂੰ ਬੱਲੇ ਸ਼ੇਰਾ।
ਮਜ਼ਦੂਰਾਂ ਨੇ ਗੱਲ ਮਜ਼ਦੂਰਾਂ ਦੀ ਕਰਨੀ ਆ ਤੇ ਕਿਸਾਨਾਂ ਨੇ ਕਰਨੀ ਗੱਲ ਕਿਸਾਨਾਂ ਦੀ, ਸਾਂਝੀ ਗੱਲ ਕੋਈ ਨਹੀਂ ਕਰਦਾ, ਮਰ ਗਈ ਇਨਸਾਨੀਅਤ ਇਨਸਾਨਾਂ ਦੀ। ਚਾਹੁੰਦੇ ਕਰਨਾ ਇੱਕ ਦੂਜੇ ਤਾਈਂ ਬਰਬਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ, ਵਿਵਾਦ ਮਿੱਤਰੋ। ਬੱਲੇ
ਇਹਨਾਂ ਨਹੀਂ ਸੱਚ ਕਦੇ ਬੋਲੀਦਾ, ਗੁੱਝਾ ਨਹੀਂ ਕਿਸੇ ਦਾ ਕਦੇ ਭੇਦ ਖੋਲੀਦਾ। ਇਹਨਾਂ ਨਹੀਂ ਸੱਚ ਕਦੇ ਬੋਲੀਦਾ, ਗੁੱਝਾ ਨਹੀਂ ਕਿਸੇ ਦਾ ਕਦੇ ਭੇਦ ਖੋਲੀਦਾ। ਮੈਨੂੰ ਮੇਰਾ ਆਖਦਾ, ਮੈਨੂੰ ਮੇਰਾ ਆਖਦਾ ਗਾਮਾ ਉਸਤਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਬੱਲੇ ਸ਼ੇਰਾ। ਵਿਵਾਦ ਮਿੱਤਰੋ, ਵਿਵਾਦ ਮਿੱਤਰੋ,
ਨਵੀਂ ਚੱਲੀ ਮਰਿਆਦਾ ਚਾਰ ਪਹਿਰ ਦੀ, ਨਵੀਂ ਚੱਲੀ ਮਰਿਆਦਾ ਚਾਰ ਪਹਿਰ ਦੀ, ਪਿੰਡਾਂ ਨਾਲ ਰਲ ਗਈ ਸੰਗਤ ਸ਼ਹਿਰ ਦੀ। ਨਵੀਂ ਚੱਲੀ ਮਰਿਆਦਾ ਚਾਰ ਪਹਿਰ ਦੀ, ਪਿੰਡਾਂ ਨਾਲ ਰਲ ਗਈ ਸੰਗਤ ਸ਼ਹਿਰ ਦੀ। ਪਿੰਡ ਸਭਰਾ ਦਾ ਸੁੱਖਾ ਰੱਖੇ ਨਾ, ਪਿੰਡ ਸਭਰਾ ਦਾ ਸੁੱਖਾ ਰੱਖੇ ਨਾ ਕਿਸੇ ਦਾ ਲਿਹਾਜ਼ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ, ਨਾ ਸੱਚ ਦਾ ਆ ਦੂਸਰਾ ਵਿਵਾਦ ਮਿੱਤਰੋ।
ਵਿਵਾਦ ਮਿੱਤਰੋ, ਵਿਵਾਦ ਮਿੱਤਰੋ। ਵਾਹ ਜੀ, ਕਿਆ ਬਾਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਰ ਗੱਲ ਦੇ ਵਿੱਚ ਇਹਦੇ ਭਾਊ ਜੀ ਬੜੇ ਵੱਡੇ ਵੱਡੇ ਕੀ ਕਹਿੰਦੇ ਗਾਗਰ 'ਚ ਸਾਗਰ ਭਰਨੇ, ਉਹ ਬੋਲ ਲਿਖਿਆ ਵੀ ਗਾਗਰ 'ਚ ਸਾਗਰ ਭਰਨਾ ਵੀ।
ਹਾਂਜੀ ਹਾਂਜੀ।
ਬਹੁਤ ਸੋਹਣਾ ਵੀਰ ਨੇ ਗਾਇਆ ਜੀ।
ਤੇ ਆਪ
ਤੇ ਅੱਗੇ ਕੀ?
ਅੱਗੇ ਜਾਗਰੂਕ, ਗਰੀਬਾਂ ਨੂੰ ਜਾਗਰੂਕ ਕਰਨ ਵਾਸਤੇ ਮਿਲ ਗਿਆ।
ਜਾਗਰੂਕ ਬਿਲਕੁਲ।
ਆਂਦਾ ਅੱਗੇ ਲੱਗੋ ਸਿਰ ਉੱਤੇ ਚੁੱਕੋ ਜ਼ਿੰਮੇਵਾਰੀਆਂ, ਕਰੋ ਸਰਪੰਚੀ ਤੇ ਸਾਂਭੋ ਨੰਬਰਦਾਰੀਆਂ। ਅੱਗੇ ਲੱਗੋ ਸਿਰ ਉੱਤੇ ਚੁੱਕੋ ਜ਼ਿੰਮੇਵਾਰੀਆਂ, ਕਰੋ ਸਰਪੰਚੀ ਤੇ ਸਾਂਭੋ ਨੰਬਰਦਾਰੀਆਂ। ਮੁੜ ਮੁੜ ਨਾ ਰੋਈਏ ਨਸੀਬਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ।
ਪੜ੍ਹ ਲਿਖ ਕੇ ਅੱਗੇ ਵੱਲ ਨੂੰ ਜਾਈਏ, ਆਟਾ ਦਾਲ ਨਾ ਮੰਗ ਕੇ ਖਾਈਏ।
ਬੱਲੇ ਸ਼ੇਰਾ।
ਪੜ੍ਹ ਲਿਖ ਕੇ ਅੱਗੇ ਵੱਲ ਨੂੰ ਜਾਈਏ, ਆਟਾ ਦਾਲ ਨਾ ਮੰਗ ਕੇ ਖਾਈਏ।
ਵਾਹ ਜੀ। ਮੰਗ ਕੇ ਖਾਈਏ।
ਪੂਰਾ ਕਰੀਏ ਮਾਪਿਆਂ ਦੀਆਂ ਰੀਝਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਬੱਲੇ ਸ਼ੇਰਾ,
ਗਲੀਆਂ 'ਚ ਘੁੰਮੋ ਨਾ ਫੰਡੇ ਜੇ ਖਿਲਾਰ ਕੇ, ਸਿਰ ਉੱਤੇ ਪੱਗ ਬੰਨੋ ਸੋਹਣੀ ਜੀ ਸਵਾਰ ਕੇ। ਗਲੀਆਂ 'ਚ ਘੁੰਮੋ ਨਾ ਫੰਡੇ ਜੇ ਖਿਲਾਰ ਕੇ, ਸਿਰ ਉੱਤੇ ਬੰਨੋ ਪੱਗ ਸੋਹਣੀ ਜੀ ਸਵਾਰ ਕੇ।
ਬੱਲੇ ਸ਼ੇਰਾ,
ਕੁੜਤੇ ਪਜਾਮੇ ਪਾਓ ਭਾਵੇਂ ਪਾ ਲਿਓ ਕਮੀਜ਼ਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਦਾ ਗਰੀਬਾਂ ਨੂੰ। ਪੰਚਾਇਤ ਦੀ ਜ਼ਮੀਨ 'ਚ ਗਰੀਬਾਂ ਦੇ ਨਹੀਂ ਹੱਲ ਚੱਲਦੇ। ਮੈਂ ਇਸ ਵਿਸ਼ੇ ਉੱਤੇ ਲਿਖੇ ਤਿੰਨ ਚਾਰ ਗੀਤ ਕੱਲ੍ਹ ਦੇ। ਪੰਚਾਇਤ ਦੀ ਜ਼ਮੀਨ 'ਚ ਗਰੀਬਾਂ ਦੇ ਨਹੀਂ ਹੱਲ ਚੱਲਦੇ। ਮੈਂ ਇਸ ਵਿਸ਼ੇ ਉੱਤੇ ਲਿਖੇ ਤਿੰਨ ਚਾਰ ਗੀਤ ਕੱਲ੍ਹ ਦੇ। ਮੇਰੀ ਕਲਮ ਬੀਜਦੀ ਸੱਚ ਦੇ ਬੀਜਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ। ਪੱਚੀ ਵੀ ਲੰਘ ਜਾਣਾ ਆ ਜਿਵੇਂ ਲੰਘਿਆ ਬਾਈ ਮਿੱਤਰੋ, ਸੁੱਕਾ ਦੇਣਾ ਨਹੀਂ ਲੰਘਣਾ ਐਤਕੀ ਸਤਾਈ ਮਿੱਤਰੋ।
ਬੱਲੇ ਸ਼ੇਰਾ।
ਪੱਚੀ ਵੀ ਲੰਘ ਜਾਣਾ ਆ ਜਿਵੇਂ ਲੰਘਿਆ ਬਾਈ ਮਿੱਤਰੋ, ਸੁੱਕਾ ਦੇਣਾ ਨਹੀਂ ਲੰਘਣਾ ਐਤਕੀ ਸਤਾਈ ਮਿੱਤਰੋ।
ਤਾਈ ਮਿੱਤਰੋ।
ਪੂਰਾ ਕਰਨਾ ਦਿਲ ਦੀਆਂ ਰੀਝਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਵਾਹ ਬਾਈ।
ਆਪਣੇ ਨਸੀਬ ਆਪੇ ਹੀ ਬਣਾਉਣੇ ਪੈਂਦੇ ਆ, ਮਿਹਨਤਾਂ ਦੇ ਨਾਲ ਮੱਥੇ ਲਾਉਣੇ ਪੈਂਦੇ ਆ। ਆਪਣੇ ਨਸੀਬ ਆਪੇ ਹੀ ਬਣਾਉਣੇ ਪੈਂਦੇ ਆ, ਮਿਹਨਤਾਂ ਦੇ ਨਾਲ ਮੱਥੇ ਲਾਉਣੇ ਪੈਂਦੇ ਆ। ਮੁੜ ਮੁੜ ਨਾ ਰੋਈਏ ਨਸੀਬਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਦਾ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ,
ਮੇਰੇ ਦਿਲ 'ਚ ਦਰਦ ਗਰੀਬਾਂ ਗਰੀਬ ਲੋਕਾਂ ਦਾ, ਮੈਨੂੰ ਭੋਰਾ ਲਾਲਚ ਨਹੀਂ ਨੋਟਾਂ ਦਾ। ਮੇਰੇ ਦਿਲ 'ਚ ਦਰਦ ਗਰੀਬ ਲੋਕਾਂ ਦਾ, ਮੈਨੂੰ ਭੋਰਾ ਲਾਲਚ ਨਹੀਂ ਨੋਟਾਂ ਦਾ। ਮੈਂ ਖਰੀਦ ਕਦੇ ਨਹੀਂ ਸਕਦਾ ਮਹਿੰਗੀਆਂ ਚੀਜ਼ਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ।
ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਬੱਲੇ ਸ਼ੇਰਾ। ਕਰਾਂ ਗਰੀਬਾਂ ਨੂੰ।
ਚੰਗੀਆਂ ਜ਼ਮੀਨਾਂ 'ਚ ਪਾਰਕਾਂ ਬਣਾਈਆਂ ਜਾਂਦੀਆਂ ਘੁੰਮਣ ਘੁਮਾਉਣ ਨੂੰ। ਚੰਗੀਆਂ ਜ਼ਮੀਨਾਂ ਵਿੱਚ ਪਾਰਕਾਂ ਬਣਾਈਆਂ ਜਾਂਦੀਆਂ ਘੁੰਮਣ ਘੁਮਾਉਣ ਨੂੰ।
ਬੱਲੇ ਸ਼ੇਰਾ।
ਘਟੀਆ ਜ਼ਮੀਨਾਂ 'ਚ ਮਿਲਦੇ ਪਲਾਟ ਗਰੀਬਾਂ ਨੂੰ ਘਰ ਪਾਉਣ ਨੂੰ। ਚੰਗੀਆਂ ਜ਼ਮੀਨਾਂ 'ਚ ਪਾਰਕਾਂ ਬਣਾਈਆਂ ਜਾਂਦੀਆਂ ਘੁੰਮਣ ਘੁਮਾਉਣ ਨੂੰ।
ਵਾਹ ਜੀ।
ਘਟੀਆ ਜ਼ਮੀਨਾਂ 'ਚੋਂ ਮਿਲਦੇ ਪਲਾਟ ਗਰੀਬਾਂ ਨੂੰ ਘਰ ਪਾਉਣ ਨੂੰ।
ਬੱਲੇ ਸ਼ੇਰਾ।
ਸੱਚ ਬੋਲਣ ਤੋਂ ਕਦੇ ਨਾ ਰੋਕੋ ਜੀਭਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ। ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਿਆ ਬਾਤ ਹੈ ਜੀ।
ਪਿੱਠ ਦੇ ਪਿੱਛੇ ਮਾੜਾ ਕਹਿਣ ਨਾਲੋਂ ਮੂੰਹ ਤੇ ਵਿਖਾਈ ਆਕੜ ਚੰਗੀ ਆ। ਮੈਂ ਬਾਹਲਾ ਕੁਝ ਨਹੀਂ ਰੱਬ ਤੋਂ ਮੰਗਿਆ, ਕਲਮ ਇੱਕ ਧਾਕੜ ਮੰਗੀ ਆ।
ਬੱਲੇ
ਕਲਮ ਇੱਕ ਧਾਕੜ ਮੰਗੀ ਆ।
ਮੰਗੀ ਆ। ਬੱਲੇ ਸ਼ੇਰਾ।
ਪਿੱਠ ਦੇ ਪਿੱਛੇ ਮਾੜਾ ਕਹਿਣ ਨਾਲੋਂ ਮੂੰਹ ਤੇ ਵਿਖਾਈ ਆਕੜ ਚੰਗੀ ਆ। ਮੈਂ ਬਾਹਲਾ ਕੁਝ ਨਹੀਂ ਰੱਬ ਤੋਂ ਮੰਗਿਆ, ਕਲਮ ਇੱਕ ਧਾਕੜ ਮੰਗੀ ਆ।
ਮੰਗੀ ਹੈ। ਵਾਹ ਜੀ।
ਕਲਮ ਇੱਕ ਧਾਕੜ ਮੰਗੀ ਆ।
ਡਾਕਟਰ ਮੰਗੀ
ਮੁੜ ਮੁੜ ਨਾ ਰੋਈਏ ਨਸੀਬਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ।
ਪਿੰਡ ਸਭਰਾਵੀਂ ਇੱਕ ਲਹਿਰ ਉੱਠੀ ਏ, ਪਿੰਡ ਸਭਰਾਵੀਂ ਇੱਕ ਲਹਿਰ ਉੱਠੀ ਏ, ਗੀਤਕਾਰ ਸੁੱਖੇ ਨੇ ਗਰੀਬਾਂ ਦੇ ਹੱਕਾਂ ਲਈ ਕਲਮ ਚੁੱਕੀ ਏ। ਪਿੰਡ ਸਭਰਾਵੀਂ ਇੱਕ ਲਹਿਰ ਉੱਠੀ ਏ, ਗੀਤਕਾਰ ਸੁੱਖੇ ਨੇ ਗਰੀਬਾਂ ਦੇ ਹੱਕਾਂ ਲਈ ਕਲਮ ਚੁੱਕੀ ਏ।
ਕਲਮ ਚੁੱਕੀ
ਮੇਰੀ ਕਲਮ ਬੀਜਦੀ ਸੱਚ ਦੇ ਬੀਜਾਂ ਨੂੰ, ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ,
ਮੈਂ ਹੱਕਾਂ ਲਈ ਜਾਗਰੂਕ ਕਰਾਂ ਗਰੀਬਾਂ ਨੂੰ।
ਕਰਾਂ ਗਰੀਬਾਂ ਨੂੰ। ਵਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਸ਼ੇਰਾ, ਬੜੇ ਸੋਹਣੇ ਸੋਹਣੇ ਬੋਲ ਲਿਖਦਾ ਹੈ ਵੀਰ, ਹਰ ਇੱਕ ਕਵਿਤਾ ਜਾਂ ਕੋਈ ਸ਼ੇਰੋ ਸ਼ਾਇਰੀ, ਕਿਉਂਕਿ ਜਿਹੜੀ ਬੰਦੇ ਦੇ ਚੰਗੇ ਕੰਮਾਂ ਲਈ ਢੁੱਕਦੀ ਹੋਵੇ ਤੇ ਰੂਹ ਖੁਸ਼ ਹੋ ਗਈ ਹੈ ਜੀ।
ਹਾਂਜੀ।
ਜਿਹੜੇ ਜਿਹੜੇ ਤੁਸੀਂ ਬੋਲ ਲਿਖੇ, ਹਰ ਇੱਕ ਦੇ ਬੋਲ ਦੇ ਵਿੱਚੋਂ ਬਾਈ ਜੀ ਬਹੁਤ ਵੱਡੇ ਮੈਸੇਜ ਜਾਂਦੇ ਨੇ।
ਹਾਂਜੀ। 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 ਹਾਂਜੀ।
ਵੀ ਕਹਿਣ ਤੋਂ ਭਾਵ ਤੁਸੀਂ ਆਪ ਦੱਸ ਦਿਓ ਵੀ ਜਿਹੜੇ ਜਿਹੜੇ ਮੈਸੇਜ ਜਾਂਦੇ ਨੇ ਲੋਕਾਂ ਦੇ ਵਿੱਚ, ਜਿਹੜੇ ਪਿਆਰ ਬਣਾ ਕੇ ਰੱਖਣਾ, ਥੋੜ੍ਹਾ ਜਿਹਾ ਸੰਗਤ ਨੂੰ ਦੱਸ ਦਿਓ ਵੀ ਉਹਦਾ ਪ੍ਰਸੰਗ ਕਰਕੇ ਥੋੜਾ ਜਿਹਾ ਵੀ ਇਹ ਇਹਨਾਂ ਦੇ ਬੋਲ ਜਿਹੜੇ ਬੋਲ ਬੋਲਿਆ ਕੀ ਮਤਲਬ ਆ ਜੀ ਇਹਨਾਂ ਦਾ?
ਹਾਂਜੀ। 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 ਪਿਆਰ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਮੈਂ ਨਾ ਵੀ ਗਰੀਬਾਂ ਨੂੰ ਜਾਗਰੂਕ ਹੋਣ, ਆਟਾ ਦਾਲ ਨਾ ਲੈ ਕੇ ਖਾਣ, ਮਿਹਨਤ ਕਰਨ, ਅੱਗੇ ਲੱਗਣ।
ਹਾਂ।
ਮਤਲਬ ਜਿੰਨਾ ਜ਼ਮੀਨ ਜਿੰਨਾ ਪਿੰਡਾਂ 'ਚ ਪੰਚਾਇਤ ਦੀਆਂ ਜ਼ਮੀਨਾਂ ਹੈਗੀਆਂ ਵਾ, ਖੁੱਲ੍ਹੀਆਂ ਜ਼ਮੀਨਾਂ ਵਾ, ਪਾਣੀ ਦਾ ਪ੍ਰਬੰਧ ਹੋਵੇ ਅਤੇ ਮਜ਼ਦੂਰ ਵਰਗ ਨੂੰ ਹਿੱਸਾ ਦਿੱਤਾ ਜਾਵੇ, ਗਰੀਬ ਲੋਕਾਂ ਨੂੰ ਹਿੱਸਾ ਦਿੱਤਾ ਜਾਵੇ। ਸਾਡੇ ਪਿੰਡ ਸਭਰਾ ਦੇ ਵਿੱਚ ਚੌਦਾਂ ਸੌ ਕਿੱਲਾ ਪੰਚਾਇਤ ਦੀ ਜ਼ਮੀਨ ਆ, ਉਹਦੇ ਵਿੱਚ ਪਾਣੀ ਦੀ ਦਿੱਕਤ ਹੈਗੀ ਆ।
ਬੱਲੇ ਸ਼ਾਹ। ਹੂੰ।
ਉਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨ ਵਰਗ ਦਾ ਕਸੂਰ ਆ ਜਾਂ ਕਿਸੇ ਦਾ ਕਸੂਰ, ਉਹ ਸਿਰਫ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਉਹ ਤਾਂ ਕਰਕੇ ਫਿਰ ਉਹ ਜਿਨ੍ਹਾਂ ਜਿਨ੍ਹਾਂ ਦੇ ਨਾਲ ਲੱਗਦੀ ਜ਼ਮੀਨ ਉਹੀ ਉਹੀ ਲੈ ਸਕਦਾ, ਜਿਨ੍ਹਾਂ ਜਿਨ੍ਹਾਂ ਦਾ ਪਾਣੀ ਪੈਂਦਾ, ਉਹ ਦੂਜਾ ਬੰਦਾ ਲੈ ਨਹੀਂ ਸਕਦਾ।
ਉਹ ਲੈ ਲੈਂਦੇ। ਬੱਲੇ ਸ਼ੇਰਾ।
ਇਸ ਲਈ ਅਸੀਂ ਚਾਹੁੰਦੇ ਹਾਂ, ਪਿੰਡ ਦੀ ਪੰਚਾਇਤ ਅੱਗੇ ਵੀ ਬੇਨਤੀ ਕਰਦੇ, ਪਾਣੀ ਦਾ ਪ੍ਰਬੰਧ ਕੀਤਾ ਜਾਵੇ ਅਤੇ ਪੰਚਾਇਤ ਦੀ ਜ਼ਮੀਨ 'ਚੋਂ ਗਰੀਬ ਵਰਗ ਨੂੰ ਹਿੱਸਾ ਦਿੱਤਾ ਜਾਵੇ, ਗਰੀਬ ਕਿਸਾਨਾਂ ਨੂੰ ਹਿੱਸਾ ਦਿੱਤਾ ਜਾਵੇ।
ਕੋਈ ਵੀ ਲੈ ਸਕਦਾ। ਬਿਲਕੁਲ ਜੀ ਬਿਲਕੁਲ।
ਮਤਲਬ ਜੇ ਵੰਡ ਕੇ ਛਕਣ ਵਾਲਾ ਕੰਸੈਪਟ ਸਮਝਿਆ ਜਾਵੇ, ਗੁਰੂ ਨਾਨਕ ਪਾਤਸ਼ਾਹ ਦਾ ਵੰਡ ਕੇ ਛਕੋ, ਵੰਡ ਕੇ ਛਕਣ ਵਾਲਾ ਕੰਸੈਪਟ ਸਮਝਿਆ ਜਾਵੇ।
ਹੂੰ।
ਜਿਨ੍ਹਾਂ ਕੋਲ ਆਪਣੀਆਂ ਖੁੱਲ੍ਹੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਆਪਣੀ ਇਮਾਨਦਾਰੀ ਦੇ ਨਾਲ ਹੀ ਛੱਡ ਦੇਣੀਆਂ ਚਾਹੀਦੀਆਂ, ਕਿਉਂ ਗਰੀਬਾਂ ਲਈ, ਗਰੀਬ ਕਿਸਾਨਾਂ ਲਈ ਛੱਡ ਦੇਣੀਆਂ ਚਾਹੀਦੀਆਂ।
ਬੱਲੇ।
ਉਹਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵਾ, ਵੰਡ ਕੇ ਛਕਣਾ ਇਕੱਲਾ ਲੰਗਰ ਨਹੀਂ ਹੁੰਦਾ, ਵੰਡਣ ਵਾਲੀਆਂ ਚੀਜ਼ਾਂ ਹੋਰ ਵੀ ਬਥੇਰੀਆਂ ਨੇ, ਉਹ ਤੁਹਾਨੂੰ ਦੱਸ ਹੋਣੀ ਚੁੱਕੇ ਤੁਸੀਂ, ਉਹ ਦੱਸ ਹੀ ਦਿੱਤਾ ਤੁਹਾਨੂੰ, ਕੱਲੀ ਕੱਲੀ ਸਮਝਾ ਹੀ ਦਿੱਤੀ।
ਬਿਲਕੁਲ ਜੀ ਬਿਲਕੁਲ। ਬਿਲਕੁਲ। ਹੋਰ ਬਥੇਰੀਆਂ। ਸੁੱਖਾ ਸਾਹਿਬ ਭਰਾ ਨੇ ਤੁਹਾਨੂੰ ਗੱਲਾਂ ਕੱਲੀ ਕੱਲੀ ਸਮਝਾਤੀਆਂ।
ਬਾਕੀ ਮਜ਼ਦੂਰ ਵਰਗ ਇਤਰਾਜ਼ ਕਰਦਾ ਵਾ, ਮਜ਼ਦੂਰ ਵਰਗ ਦੇ ਵੀਰ ਮੇਰੇ ਕੋਲ ਆਏ ਸੀ, ਆਂਦੇ ਮਜ਼ਦੂਰ ਵਰਗ ਲਈ ਲਿਖੇ।
ਹੂੰ।
ਉਹ ਇਤਰਾਜ਼ ਕਰਦੇ ਆਂਦੇ ਸਰਪੰਚ ਜਦੋਂ ਵੀ ਚੋਣਾਂ ਮਜ਼ਦੂਰ ਵਰਗ ਨੂੰ ਕੋਲ ਬਿਠਾਇਆ ਜਾਵੇ ਤੇ ਮਜ਼ਦੂਰ ਵਰਗ ਦੀ ਵੀ ਸਰਪੰਚ ਦੀ ਵਿੱਚੋਂ ਵਾਰੀ ਰੱਖੀ ਜਾਵੇ, ਵਾਰੀ ਰੱਖੀ ਜਾਵੇ।
ਵੀ ਸਾਡੀ ਵੀ ਆਉਣੀ ਚਾਹੀਦੀ ਆ।
ਹਾਂ, ਜਾਤ ਪਾਤ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਤੇ ਇਸ ਲਈ ਬੇਨਤੀ ਅਸੀਂ ਕਰਦੇ ਪੰਚਾਇਤ ਨੂੰ।
ਬਿਲਕੁਲ ਜੀ। ਉੱਠ ਕੇ। ਵੀ ਜਿਵੇਂ ਤੁਸੀਂ ਦੱਸਦੇ ਵੀ ਛੱਪੜਾਂ ਦੇ ਥਾਂ ਦਿੱਤੇ ਆ, ਚੰਗੀਆਂ ਜਗ੍ਹਾ ਤੇ ਪਾਰਕਾਂ ਬਣੀਆਂ, ਹਨਾ।
ਹਾਂਜੀ ਹਾਂਜੀ। ਹਾਂਜੀ, ਜਿਵੇਂ ਗਰੀਬ ਗਰੀਬ ਲੋਕਾਂ ਨੂੰ ਕਈਆਂ ਥਾਵਾਂ 'ਤੇ ਚੰਗੀ ਜ਼ਮੀਨ ਹੁੰਦੀ ਕਈਆਂ ਪਿੰਡਾਂ 'ਚ। ਪਿੰਡ ਮੈਂ ਕਿ ਪਿੰਡ 'ਚ ਗਿਆ ਸੀ, ਹੁਣ ਚਲੋ ਪਿੰਡ ਦਾ ਨਾਂ ਨਹੀਂ ਲੈਣਾ, ਉਹ ਕਹਿੰਦੇ ਚੰਗੀ ਜ਼ਮੀਨ ਵੀ ਹੈਗੀ ਸਾਡੇ ਪਿੰਡ, ਪਰ ਪੰਚਾਇਤ ਨੇ ਸਾਨੂੰ ਜਾਣ ਬੁੱਝ ਕੇ ਘਟੀਆ ਜ਼ਮੀਨ 'ਚੋਂ ਦਿੱਤੀ, ਮਤਲਬ ਮੇਨ ਰੋਡ 'ਤੇ ਜ਼ਮੀਨ ਜ਼ਮੀਨ ਛੱਪੜ ਕੰਢੇ ਦੇ ਦਿੰਦੇ ਜਾਂ ਘਟੀਆ ਜ਼ਮੀਨ 'ਚੋਂ ਜਾਂ ਮੜੀਆਂ ਨਾਲ ਕਈਆਂ ਦੀ ਕੰਧ ਸਾਂਝੀ ਕਰ ਦਿੰਦੇ ਆ।
ਹੂੰ। ਆ ਵੀ ਛੱਪੜ ਦੇ ਛੱਪੜ ਕੰਢੇ ਦਿੱਤੇ। ਬਿਲਕੁਲ ਜੀ ਬਿਲਕੁਲ।
ਇਹ ਬਿਲਕੁਲ ਗਲਤ ਗੱਲਾਂ ਵਾ, ਮਤਰੇਈ ਮਾਂ ਵਾਲਾ ਸਲੂਕ ਐਂ ਨਹੀਂ ਹੋਣਾ ਚਾਹੀਦਾ। ਅਗਲਾ ਬੋਲ ਮੈਂ ਲਿਖੇ ਸੀ, ਜਿਵੇਂ ਇੱਕ ਦਿਨ ਦਿਲਜੀਤ ਦੋਸਾਂਝ ਦੀ ਵੀਡੀਓ ਆ ਰਹੀ ਸੀ, ਉਹ ਕਹਿ ਰਹੇ ਸੀ ਮੈਂ ਸ਼ਰਾਬ 'ਤੇ ਗੀਤ ਗਾਉਣੇ ਛੱਡ ਦੂੰ ਜੇ ਸ਼ਰਾਬ ਸਰਕਾਰ ਕੀ ਕਰੇ ਵੀ ਠੇਕੇ ਬੰਦ ਕਰ ਦੇ।
ਜੀ ਜੀ। ਬੱਲੇ ਸ਼ਾਹ।
ਮੈਂ ਉਹੋ ਜਿਹੇ ਗੀਤ ਵੈ ਗਾਉਣ ਵਾਲਾ ਅਤੇ ਉਹਨਾਂ ਦਾ ਆਪਣੀ ਉਹਨਾਂ ਤੱਕ ਪਹੁੰਚ ਨਹੀਂ ਹੈਗੀ, ਇਸ ਲਈ ਮੈਂ ਤੁਹਾਨੂੰ ਥੋੜ੍ਹੇ ਜਿਹੇ ਬੋਲ ਤੁਹਾਡੇ ਸਨਮੁਖ ਕਰ ਦਿੰਦਾ। ਮੈਨੂੰ ਗਾਉਣਾ
ਜੀ, ਪਰ ਨਹੀਂ, ਤੁਹਾਡੀ ਕਲਮ 'ਚ ਵੀ ਬੜੀ ਤਾਕਤ ਆ ਜੀ।
ਮੈਂ ਗਾਉਣ ਮੈਨੂੰ ਗਾਉਣਾ ਤਾਂ ਨਹੀਂ ਆਉਂਦਾ, ਚਲੋ ਮੈਂ ਤੁਹਾਡੇ ਸਨਮੁਖ ਰੱਖ ਦਿੰਦਾ। ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲਜੀਤ ਸਰਕਾਰੇ ਨੀ, ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲਜੀਤ ਸਰਕਾਰੇ ਨੀ, ਗਾਉਣੇ ਛੱਡ ਦੂੰ ਸ਼ਰਾਬ ਤੇ ਮੈਂ ਸਾਰੇ ਗੀਤ ਸਰਕਾਰੇ ਨੀ।
ਬੱਲੇ।
ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲਜੀਤ ਸਰਕਾਰੇ ਨੀ, ਗਾਉਣੇ ਛੱਡ ਦੂੰ ਸ਼ਰਾਬ ਤੇ ਮੈਂ ਸਾਰੇ ਗੀਤ ਸਰਕਾਰੇ ਨੀ।
ਵਾਹ ਜੀ ਵਾਹ।
ਠੇਕਿਆਂ ਨੂੰ ਤਾਲੇ ਲਾ ਕੇ ਪੜ੍ਹ ਬਾਣੀ ਦੇ ਸ਼ਲੋਕ ਨੀ, ਠੇਕਿਆਂ ਨੂੰ ਤਾਲੇ ਲਾ ਕੇ ਪੜ੍ਹ ਬਾਣੀ ਦੇ ਸ਼ਲੋਕ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ।
ਵਾਹ।
ਮੈਂ ਵੀ ਛੱਡ ਦੂੰਗਾ ਕਰਨੇ ਗੀਤਾਂ ਵਿੱਚ ਨਸ਼ੇ ਪ੍ਰਮੋਟ ਨੀ, ਮੈਂ ਵੀ ਛੱਡ ਦੂੰਗਾ ਗੀਤਾਂ ਵਿੱਚ ਕਰਨੇ ਨਸ਼ੇ ਪ੍ਰਮੋਟ ਨੀ।
ਬੱਲੇ ਸ਼ੇਰਾ।
ਪੀ ਕੇ ਸ਼ਰਾਬ ਮਰੇ ਲੱਖਾਂ ਪੁੱਤ ਮਾਵਾਂ ਦੇ, ਜਾਂਦੀ ਖੁੱਲੀ ਵਰਤਾਈ ਵਿੱਚ ਪਿੰਡ ਸਭਰਾਵਾਂ ਦੇ।
ਵਾਹ।
ਪੀ ਕੇ ਸ਼ਰਾਬ ਮਰੇ ਲੱਖਾਂ ਪੁੱਤ ਮਾਵਾਂ ਦੇ, ਜਾਂਦੀ ਖੁੱਲੀ ਵਰਤਾਈ ਵਿੱਚ ਪਿੰਡ ਸਭਰਾਵਾਂ ਦੇ।
ਮਾਵਾਂ ਦੇ। ਬੱਲੇ ਸ਼ੇਰਾ।
ਗੀਤਕਾਰ ਸੁੱਖਾ ਪੀਂਦਾ ਭੰਗਾ ਘੋਟ ਘੋਟ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ, ਮੈਂ ਵੀ ਛੱਡ ਦੂੰਗਾ ਗੀਤਾਂ ਵਿੱਚ ਕਰਨੇ ਨਸ਼ੇ ਪ੍ਰਮੋਟ ਨੀ।
ਵਾਹ। ਬੱਲੇ ਸ਼ੇਰਾ।
ਸਹੁੰ ਲੱਗੇ ਮੈਨੂੰ ਮੇਰੀ ਬੰਨੀ ਪੱਗ ਦੀ, ਜਿਹੜੀ ਮੈਨੂੰ ਵੱਧ ਜਾਨ ਤੋਂ ਪਿਆਰੀ ਲੱਗਦੀ।
ਬੱਲੇ।
ਸਹੁੰ ਲੱਗੇ ਮੈਨੂੰ ਮੇਰੀ ਬੰਨੀ ਪੱਗ ਦੀ, ਜਿਹੜੀ ਮੈਨੂੰ ਵੱਧ ਜਾਨ ਤੋਂ ਪਿਆਰੀ ਲੱਗਦੀ।
ਪਿਆਰੀ ਲੱਗਦੀ।
ਕਰਦੇ ਪਿਆਰ ਮੇਰੇ ਗੀਤਾਂ ਨੂੰ ਸਾਰੇ ਲੋਕ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ, ਮੈਂ ਵੀ ਛੱਡ ਦੂੰਗਾ ਗੀਤਾਂ ਵਿੱਚ ਕਰਨੇ ਨਸ਼ੇ ਪ੍ਰਮੋਟ ਨੀ।
ਵਾਹ ਬਈ ਵਾਹ।
ਤੂੰ ਮੰਨਦੀ ਨੀ ਨਸ਼ਾ ਠੇਕੇ ਦੀ ਸ਼ਰਾਬ ਨੂੰ, ਉੱਤੋਂ ਉੱਤੋਂ ਆਖੇ ਨਸ਼ਾ ਮੁਕਤ ਕਰਨਾ ਪੰਜਾਬ ਨੂੰ। ਤੂੰ ਮੰਨਦੀ ਨੀ ਨਸ਼ਾ ਠੇਕੇ ਦੀ ਸ਼ਰਾਬ ਨੂੰ, ਉੱਤੋਂ ਉੱਤੋਂ ਆਖੇ ਨਸ਼ਾ ਮੁਕਤ ਕਰਨਾ ਪੰਜਾਬ ਨੂੰ।
ਬਿਲਕੁਲ। ਬੱਲੇ ਸ਼ੇਰਾ।
ਵੱਡੇ ਵੱਡੇ ਠੇਕੇ ਤੇਰੇ ਚੱਲਦੇ ਬਠਿੰਡੇ ਤੇ ਮਲੋਟ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ, ਮੈਂ ਵੀ ਛੱਡ ਦੂੰਗਾ ਕਰਨੇ ਗੀਤਾਂ ਵਿੱਚ ਨਸ਼ੇ ਪ੍ਰਮੋਟ ਨੀ।
ਵਾਹ ਬਈ। ਬੱਲੇ ਸ਼ੇਰਾ।
ਹੁੰਦਾ ਆ ਖਜ਼ਾਨਾ ਤੇਰਾ ਖਾਲੀ ਜਦੋਂ ਤੈਨੂੰ ਜਾਂਦਾ ਪੁੱਛਿਆ, ਇੰਨਾ ਵੀ ਨਾ ਤੂੰ ਲਿਖ ਸੱਚ ਪਿੰਡ ਸਭਰਾ ਦੇ ਸੁਖਿਆ।
ਹੂੰ।
ਹੁੰਦਾ ਆ ਖਜ਼ਾਨਾ ਤੇਰਾ ਖਾਲੀ ਜਦੋਂ ਤੈਨੂੰ ਜਾਂਦਾ ਪੁੱਛਿਆ, ਤੂੰ ਇੰਨਾ ਵੀ ਨਾ ਲਿਖ ਸੱਚ ਪਿੰਡ ਸਭਰਾ ਦੇ ਸੁਖਿਆ।
ਬੱਲੇ ਸ਼ੇਰਾ। ਸੁਖਿਆ।
ਤੰਗ ਬੜੇ ਹੋਏ ਤੇਰੇ ਤੋਂ ਪੰਜਾਬ ਦੇ ਸਾਰੇ ਲੋਕ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ, ਮੈਂ ਵੀ ਛੱਡ ਦੂੰਗਾ ਗੀਤਾਂ ਵਿੱਚ ਕਰਨੇ ਨਸ਼ੇ ਪ੍ਰਮੋਟ ਨੀ।
ਲੋੜ ਨਹੀਂ। ਵਾਹ। ਬੱਲੇ ਸ਼ੇਰਾ।
ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲ ਜਾਤ ਦਿਲ ਜੀਤ ਨੀ, ਤੂੰ ਵੀ ਛੱਡ ਠੇਕੇ ਦੀ ਸ਼ਰਾਬ ਤੋਂ ਕਮਾਉਣੇ ਨੋਟ ਨੀ। ਤੂੰ ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲ ਜੀਤ ਨੀ, ਗਾਉਣੇ ਛੱਡ ਦੇ ਸ਼ਰਾਬ ਤੇ ਮੈਂ ਸਾਰੇ ਗੀਤ ਨੀ, ਤੈਨੂੰ ਆਖਦਾ ਦਸਾਂਝਾਂ ਵਾਲਾ ਦਿਲ ਜੀਤ ਨੀ।
ਵਾਹ। ਬੜੀ ਘੈਂਟ ਗੱਲ ਲਿਖੀ ਆ ਵੀਰ ਨੇ। ਜਿਵੇਂ ਅਸੀਂ ਬਾਈ ਜੀ ਖਸਖਸ ਦੀ ਖੇਤੀ ਦੀ ਮੰਗ ਕਰਦੇ ਆ ਨਾ ਵੀ ਪੰਜਾਬ ਦੇ ਵਿੱਚ ਮਾਰੂ ਨਸ਼ੇ ਬਿਲਕੁਲ ਘਰ ਕਰ ਚੁੱਕੇ ਆ ਜੀ।
ਹਾਂਜੀ। ਹਾਂਜੀ।
ਔਰਗੈਨਿਕ ਖੇਤੀ ਜਿਹੜੀ ਧਰਤੀ ਮਾਂ ਦੀ ਧਰਤੀ ਤੋਂ ਉੱਗਦੀ ਆ ਬਾਈ ਜੀ, ਕਿਉਂਕਿ ਇਹ ਜਾਣ ਬੁੱਝ ਕੇ ਸਿਸਟਮ ਵੀਰ ਜਿਵੇਂ ਲਿਖਿਆ ਵੀ ਸ਼ਰਾਬ ਉਹਨੂੰ ਉਹ ਵੀ।